ਆਪਣਾ ਲਾਪਰ ਸਿੰਘ ਕੋਚੀਪੁਰ ਅੱਜ ਅਸੀਂ ਪਹੁੰਚਿਆ ਜਿਲ੍ਹਾ ਗਦਾਸਪੁਰ ਦੇ ਪਿੰਡ ਮੁਸਤਰਾਪੁਰ ਜਿੱਥੇ ਕਿ ਡਾਕਟਰ ਰਾਜਵੀਰ ਸਿੰਘ ਖਹਿਰਾ ਜੋ ਆਯੁਰਵੈਦਿਕ ਤਰੀਕੇ ਦੇ ਨਾਲ ਬਹੁਤ ਹੀ ਪੇਸ਼ੈਂਟ ਦਾ ਜਿਹੜਾ ਲਾਜ ਕਰ ਚੁੱਕੇ ਨੇ ਸੋ ਗੱਲਬਾਤ ਜਰੂਰ ਕਰ ਲੈਣੀ ਹੈ ਡਾਕਟਰ ਸਾਹਿਬ ਦੇ ਨਾਲ ਸੱਜਣ ਸਾਹਿਬ ਜੀ ਡਾਕਟਰ ਸਾਹਿਬ ਕਿਹੜੀਆਂ ਕਿਸੇ ਦੇ ਜਿਹੜੇ ਪੇਸ਼ੈਂਟ ਜਿਹੜੇ ਅੱਜ ਤੱਕ ਨਹੀਂ ਜਿਹੜੇ ਠੀਕ ਇਤੇ ਹੂੰ ਜਿਆਦਾ ਪੇਸ਼ੈਂਟ ਤਾਂ ਕਿਡਨੀ ਦੇ ਕਿਡਨੀ ਫੇਲੀਅਰ ਦੇ ਆ ਉਸ ਤੋਂ ਬਾਅਦ ਚ ਕੈਂਸਰ ਵਾਲੇ ਵੀ ਠੀਕ ਹੁੰਦੇ ਆ ਲਿਵਰ ਵਾਲੇ ਵੀ ਤੇ ਮਿਰਗੀ ਦੇ ਦੌਰੇ ਵਾਲੇ ਜਿੱਦਾਂ ਆ ਹੁਣੇ ਆਇਆ ਹੈਗਾ ਇਹਨਾਂ ਤੋਂ ਪਹਿਲਾਂ ਉਹਨਾਂ ਦੇ ਮਾਤਾ ਜੀ ਦੇ ਬ੍ਰੇਨ ਚ ਪ੍ਰੋਬਲਮ ਹੈਗੀ ਮਤਲਬ ਜਿੱਦਾਂ ਤੁਹਾਨੂੰ ਦੱਸਿਆ ਉਹਨਾਂ ਨੇ ਕਿ ਉਹ ਕੋਈ ਵੀ ਲਾਗੇ ਕੋਈ ਗੱਲਾਂ ਗੁਲਾਂ ਕਰਦਾ ਹੈ ਤਾਂ ਸੈਨ ਨਹੀਂ ਹੁੰਦਾ ਤੇ ਗੱਲਾਂ ਭੁੱਲ ਜਾਂਦੀਆਂ ਨੇ ਮਤਲਬ ਜਲਦੀ ਭੁੱਲ ਜਾਂਦਾ ਬ੍ਰੇਨ ਕੋਈ ਵੀ ਬ੍ਰੇਨ ਦੀ ਪ੍ਰੋਬਲਮ ਹੋਵੇ ਉਹੋ ਜਿਹੇ ਵੀ ਪੇਸ਼ੈਂਟ ਕਾਫੀ ਠੀਕ ਹੁੰਦੇ ਉਹਨੂੰ ਹਫ਼ਤੇ ਚ ਰਿਜ਼ਲਟ ਮਿਲ ਗਿਆ ਸਰ ਸਾਬ ਜਿਹੜੇ ਬ੍ਰੇਨ ਦੇ ਜਿਹੜੇ ਕੁਝ ਏਜ ਤੋਂ ਬਾਅਦ ਜਿਹੜੇ ਇਹ ਜਿਹੇ ਕੇਸ ਜਿਹੜੇ ਆਉਂਦੇ ਹੀ ਪਰ ਅੱਜ ਕੱਲ ਜਿਹੜੀ ਜੰਗ ਏਜ ਦੇ ਵਿੱਚ ਛੋਟੇ ਬੱਚਿਆਂ ਦੇ ਵਿੱਚ ਵੀ ਕਾਫੀ ਜਿਹੜੇ ਇਹ ਕੇਸ ਜਿਹੜੇ ਆ ਰਹੇ ਨੇ ਉਹਦੇ ਵਿੱਚ ਫੋਨ ਵੀ ਇਨਵੋਲ ਹੋਇਆ ਅਲੋਕੇ ਜਦਾਂ ਬੱਚੇ ਫੋਨ ਚਲਾਉਂਦੇ ਚਲਾਉਂਦੇ ਉਸੇ ਵੇਲੇ ਸੌਂਗੇ ਤੇ ਉਹ ਫਿਰ ਸਾਰੀ ਰਾਤ ਉਹਨਾਂ ਨੂੰ ਜੋ ਫੋਨ ਤੇ ਚੱਲਦਾ ਹੈਗਾ ਜਾਂ ਉਹ ਵੀਡੀਓਜ਼ ਵਗੈਰਾ ਜਾਂ ਕੋਈ ਗੇਮ ਵਗੈਰਾ ਉਹ ਫਿਰ ਉਹਨਾਂ ਦੇ ਦਿਮਾਗ 'ਚ ਚੱਲਦੀ ਜਾਂਦੀ ਆ ਉਹ ਫਿਰ ਸਟ੍ਰੈਸ ਉਹਨਾਂ ਦੇ ਦਿਮਾਗ ਤੇ ਰਹਿੰਦਾ ਥੋੜਾ ਥੋੜਾ ਮਤਲਬ ਕੁਝ ਹੱਦ ਤੱਕ ਆਪਾਂ ਕਹਿ ਸਕਦੇ ਆ ਵੀ ਜਿਹੜਾ ਵਾਈਫਾਈ ਲੱਗੇ ਜਾਂ ਫੋਨ ਦੇ ਵਿੱਚ ਨਟ ਰੋਲ ਦੇ ਚੱਕਰ ਜਿਹੜੀ ਸੀਮਤ ਜਿਹੜੀ ਆਪਾਂ ਫੋਨ ਦੀ ਜਿਹੜੀ ਆ ਜ਼ਿਆਦਾ ਜਿਹੜਾ ਉਹ ਚੀਜ਼ ਨੂੰ ਯੂਜ਼ ਕਰਨ ਦੇ ਹਾਂਜੀ ਹਾਂਜੀ ਐਕਟੀਵਿਟੀ ਘਟ ਗਈ ਬੱਚਿਆਂ ਦੀ ਬਾਹਰ ਖੇਡਦੇ ਨਹੀਂ ਕੋਈ ਐਕਸਰਸਾਈਜ਼ ਨਹੀਂ ਹੈਗੀ ਸਵੇਰੇ ਉੱਠਦੇ ਆ ਤੇ ਉੱਠਦੇ ਹੀ ਫੋਨ ਇੱਕ ਵਾਰੀ ਉਹਨੇ ਚੈੱਕ ਕਰਨਾ ਆਪਣਾ ਸੋਸ਼ਲ ਮੀਡੀਆ WhatsApp Facebook ਵਗੈਰਾ Instagram ਹਨ ਤੇ ਉਹਦੇ ਕਰਕੇ ਫਿਰ ਉਹ ਥੋੜੀ ਇਹ ਪ੍ਰੋਬਲਮ ਜ਼ਿਆਦਾ ਆ ਰਹੀ ਹੈ ਅੱਜ ਕੱਲ ਮੇਰੇ ਜਨਮ ਜੀਰ ਸਾਹਿਬ ਜ਼ੋਰਦਾਰ ਬੱਚੇ ਜਿਹੜੇ ਚਲਾਉ ਰਹੇ ਨੇ ਦਿ ਰਾਤ ਨੂੰ ਮਾਈਂਡ ਜਿਹੇ ਸੁਤਿਆਂ ਜਾਂ ਫਰੈਸ਼ ਹੋ ਜਾਂਦਾ ਮਤਲਬ ਉਹ ਐਕਟੀਵੇਸ਼ਨ ਦਿਮਾਗ ਤੋਂ ਜਿਹੜਾ ਪ੍ਰੈਸ਼ਰ ਨਹੀਂ ਲੰਦਾ ਹਾਂਜੀ ਇਹ ਚੀਜ਼ਾਂ ਦਾ ਥੋੜਾ ਜਿਹਾ ਹੈਗਾ ਡਾਊਟਫੁਲ ਕਿ ਬਾਹਰ ਖੇਡਣ ਖੁੱਡਣ ਜਾਣਾ ਜਿਹੜਾ ਬੱਚਿਆਂ ਦੇ ਸਰੀਰਿਕ ਜਿਹੜੀ ਫਿਜ਼ੀਕਲ ਐਕਟੀਵਿਟੀ ਉਹ ਨਹੀਂ ਹੈਗੀ ਅੱਜ ਕੱਲ ਨਾ ਉਹ ਨਹੀਂ ਹੈ ਕਿ ਉਹਦੇ ਕਰਕੇ ਮਤਲਬ ਕੋਈ ਜਦੋਂ ਕੋਈ ਮਰੀਜ਼ ਥੱਕਿਆ ਆ ਕੋਈ ਵੀ ਪੇਸ਼ੈਂਟ ਹੈ ਜਿਹੜਾ ਮਤਲਬ ਬਰੋ ਕੰਮਕੁਮ ਕਰਕੇ ਆਇਆ ਜਦੋਂ ਕੋਈ ਵੀ ਉਹਨੂੰ ਨੀਂਦ ਵਧੀਆ ਹੋਊਗੀ ਤੇ ਜਿਹੜਾ ਸਵੇਰ ਤੋਂ ਸ਼ਾਮ ਤੱਕ ਬੈੱਡ ਤੇ ਹੀ ਆ ਜਾਂ ਰੈਸਟ ਤੇ ਆ ਜਾਂ ਰੋਟੀ ਖਾ ਲਈ ਤੇ ਬਹਿ ਗਈ ਤੇ ਉਹ ਉਹਨੂੰ ਫਿਰ ਨੀਂਦ ਵੀ ਪੂਰੀ ਪ੍ਰੋਪਰ ਨਹੀਂ ਆਉਂਦੀ ਨਾ ਇਹ ਫਿਰ ਜਦੋਂ ਬ੍ਰਹਮੀ ਵਗੈਰਾ ਤੁਸੀਂ ਸੁਣੀਆਂ ਇਹੋ ਜਿਹੀਆਂ ਬੋਟੀਆਂ ਉਹੋ ਜਿਹੀਆਂ ਚੀਜ਼ਾਂ ਆ ਕੇ ਆਪਾਂ ਦਵਾਈ ਬਣਾਉਂਦੇ ਆ ਤੇ ਉਹਦਾ ਵੀ ਮਾਈਂਡ ਫਰੈਸ਼ ਰਹਿੰਦਾ ਆ ਤੇ ਨੀਂਦ ਵੀ ਜਦੋਂ ਸੌਣਾ ਆ ਜਦੋਂ ਟਾਈਮ ਆ ਨੀਂਦ ਦਾ ਬੈੱਡ ਤੇ ਜਾਵਾਂਗੇ ਤੇ ਨੀਂਦ ਆਊਗੀ ਉਦਾਂ ਇਹ ਨਹੀਂ ਕਿ ਐਲੋਪੈਥੀ ਵਾਂਗੂ ਕਿ ਚੱਲਦੇ ਫਿਰ ਤੁਰਦੇ ਫਿਰਦੇ ਸੁਸਤੀ ਰਹੂਗੀ। ਇਹ ਐਲੋਪੈਥੀ ਦੇ ਵਿੱਚ ਦੇ ਹਰ ਮਤਲਬ ਦਵਾਈ ਜਿਹੜੀ ਉਹਨਾਂ ਉਪਲਬਧ ਕਰਾਤੀ ਹੈ ਪਰ ਜਿਹੜੀ ਆਯੁਰਵੈਦਿਕ ਇਹਦਾ ਤੇ ਜਿਹੜਾ ਮਤਲਬ ਜਯਦੀ ਪੁਰਸ਼ ਜਿਹੜਾ ਸਾਡੇ ਮਹਾਪੁਰਸ਼ ਉਹਨਾਂ ਦੇ ਵੇਲੇ ਤੇ ਜਿਹੜਾ ਇਹਦਾ ਜਨਮ ਹੋਇਆ। ਬਿਲਕੁਲ ਜੀ ਬਿਲਕੁਲ ਇਹਦਾ ਆਯੁਰਵੇਦ ਤਾਂ ਬਹੁਤ ਵਧੀਆ ਚੀਜ਼ ਆਇਆ ਇਹ ਤਾਂ ਮਤਲਬ ਇੱਥੋਂ ਤੁਸੀਂ ਸਾਡੇ ਕਲੀਨਿਕ ਤੋਂ ਜਿਹੜੀ ਮਰਜ਼ੀ ਦਵਾਈ ਫੜ ਕੇ ਖਾ ਲੋ ਭਾਵੇਂ 1 ਡੋਜ਼ ਲੈ ਲਓ ਭਾਵੇਂ 4 ਇਕੱਠੀਆਂ ਲੈ ਲਓ ਕੋਈ ਸਾਈਡ ਇਫੈਕਟ ਨਹੀਂ ਹੋਊਗਾ ਕੋਈ ਨਾ ਕੋਈ ਚੀਜ਼ ਦਾ ਫਾਇਦਾ ਹੀ ਦੇ ਜੂਗੀ ਕੋਈ ਨਾ ਹੋ ਜਿਹੜਾ ਵੀ ਜੜ ਤੋਂ ਵੀ ਇਸ ਨੂੰ ਜਿਹੜੀ ਚੀਜ਼ ਨੂੰ ਮਤਲਬ ਬਿਮਾਰੀ ਹੋ ਗਈ ਉਸ ਨੂੰ ਪੁੱਟ ਦੇ ਗਿਆ ਸਰ ਥੋੜਾ ਮਤਲਬ ਇੱਕ ਵੀ ਕਰੇਗੀ ਜਿਵੇਂ ਮਤਲਬ ਦੂਜੀ ਮੈਡੀਸਿਨ ਚੱਕਰਮ ਕਰਨ ਦੀ ਜਿਹਦਾ ਰੈਸ਼ਟ ਦੀ ਆਪਾਂ ਗੋਲੀ ਖਾ ਲੈਨੇ ਮਤਲਬ ਇਹ ਆ ਵੀ ਇਹਦਾ ਸੈਟੀਫਾਈਡ ਕੋਈ ਨਹੀਂ ਮਤਲਬ ਜੜ ਤੋਂ ਜੜੀ ਚੀਜ਼ ਨੂੰ ਪੁੱਟ ਦੇ ਹਾਂਜੀ ਇਹਨੇ ਜੜ ਤੋਂ ਠੀਕ ਕਰਨਾ ਹੈ ਜਿੱਦਾਂ ਪੱਥਰੀ ਰਸੌਲੀ ਹਰਨੀਆਂ ਗਦੂਦਾਂ ਇਹਨਾਂ ਦਾ ਐਲੋਪੈਥਿਕ ਚ ਕੋਈ ਟ੍ਰੀਟਮੈਂਟ ਨਹੀਂ ਹੈ ਉਹ ਤਾਂ ਬਸ ਆਪਰੇਟ ਜਿਹੜਾ ਆ ਉਹ ਤਾਂ ਰੋਖ ਵਾਲੀ ਗੱਲ ਹੀ ਹੈ ਨਾ ਜਿੱਦਾਂ ਰੋਖ ਹੋ ਗਿਆ ਉਹਨੂੰ ਕੱਟਤਾ ਤੇ ਉਹਦੇ ਦੁਬਾਰਾ ਹੋ ਕੇ ਪੈਣਾ ਤੇ ਜਿਹੜਾ ਐਲੋਪੈਥੀ ਇਹਦਾ ਮੁੱਢ 'ਚ ਆਪਾਂ ਕੋਈ ਦਵਾਈ ਪਾ ਦਿੰਨੇ ਉਹਨੂੰ ਖਤਮ ਕਰਨ ਵਾਲੀ ਤੇ ਉਹ ਜੜ ਤੋਂ ਖਤਮ ਹੋਊਗਾ ਤੇ ਦੁਬਾਰਾ ਨਹੀਂ ਹੋਕੇਗਾ ਉਹ ਇਹ ਚੀਜ਼ ਹੈ ਐਗਜ਼ਾਮਪਲ ਆਪਾਂ ਲੈ ਲਓ ਜਿਹੜਾ ਤੋਂ ਇਸਨੇ ਜਿਹੜਾ ਇਲਾਜ ਕਰਨਾ ਹਾਂਜੀ ਹਾਂਜੀ ਇਹਨੇ ਜੜ ਤੋਂ ਇਲਾਜ ਕਰਨਾ ਹੈ ਤੋਂ ਆਪਣੇ ਆਪ ਹੀ ਟਾਈਮ ਲੱਗਦਾ ਥੋੜਾ ਜਿਹਾ ਇਹ ਚੀਜ਼ਾਂ ਨੂੰ ਪਰ ਰਿਜ਼ਲਟ 100% ਮਿਲਦੇ ਆ ਡਾਕਟਰ ਸਾਹਿਬ ਜਿਵੇਂ ਹੁਣ ਬਾਹਰ ਆਈਏ ਇੱਧਰ ਡੇਰਾ ਬਾਬਾ ਨਾਨਕ ਦੇ ਵਿੱਚ ਉਹ ਡੇਂਗੂ ਦੇ ਕੇਸੇ ਪਾਣੀ ਖੜੇ ਦੇ ਨਾਲ ਬਾਬਾ ਜੀ ਲੋਕਾਂ ਦੇ ਛਲ ਵੀ ਜਿਹਨੇ ਪਲਾਟਾਨ ਨੇ ਘਟੇ ਨੇ ਸੋ ਤਰ੍ਹਾਂ ਤਰ੍ਹਾਂ ਦੇ ਲੋਕ ਮੈਡੀਸਨ ਵਰਤਦੇ ਨੇ ਆ ਜਿਹੜੀ ਆਯੁਰ ਆ ਇਹਦੇ ਵਿੱਚ ਇਨਫੈਕਸ਼ਨ ਤੋਂ ਬਚਣ ਵਾਸਤੇ ਜਾਂ ਸੈਲ ਵਗੈਰਾ ਘਟ ਗਏ ਹੁਣ ਪਲੇਟਲੇਟ ਕਾਊਂਟ ਘਟ ਗਿਆ ਹੋਵੇ ਉਹਦੇ ਵਿੱਚ ਥੋੜੀ ਤੁਲਸੀ ਤੇ ਗਲੋ ਇਦਾਂ ਦੀਆਂ ਚੀਜ਼ਾਂ ਪਪੀਤੇ ਦਾ ਪੱਤਾ ਇਹਨਾਂ ਨੂੰ ਲੈ ਕੇ ਤੇ ਇੱਕ ਮਿਕਸੀ ਚ ਪਾ ਲੋ ਤੇ ਉਹਦੇ ਵਿੱਚ ਅੱਧਾ ਕੱਪ ਪਾਣੀ ਦਾ ਪਾ ਲੋ ਤੇ ਉਹਨੂੰ ਇੱਕ ਦਾ ਅਦਰਕ ਦਾ ਪੀਸ ਪਾ ਕੇ ਮਿਕਸ ਕਰ ਲੋ ਗ੍ਰਾਈਂਡ ਕਰਕੇ ਫਿਰ ਉਹਨੂੰ ਜੂਸ ਟਾਈਪ ਉਹਦਾ ਕੱਢ ਲੈਣਾ ਕੱਢ ਕੇ ਤੇ 2-4 ਚਮਚੋ ਚ شہਦ ਦੇ ਪਾ ਲੈਣੇ ਆ ਇੱਕ ਨਿੰਬੂ ਨਿਚੋੜ ਦੋ ਉਹਦਾ 1-1 ਚਮਚਾ ਆਪਾਂ ਅੱਧੇ-ਅੱਧੇ ਘੰਟੇ ਬਾਅਦ ਲੈਣਾ ਸ਼ੁਰੂ ਹੋ ਜਾਈਏ ਸਵੇਰ ਤੋਂ ਲੈ ਕੇ ਸ਼ਾਮ ਤੱਕ ਸੈਲ ਸਵੇਰੇ ਚੈੱਕ ਕਰ ਲੋ ਤੇ ਸ਼ਾਮ ਨੂੰ ਚੈੱਕ ਕਰ ਲੋ ਲੱਖ ਲੱਖ ਹੀ ਵਧ ਜਾਂਦਾ ਜਲਦੀ ਰਿਜ਼ਲਟ ਮਿਲ ਜਾਂਦਾ ਤਿੰਨ ਇੱਕ ਮਹੀਨੇ ਦਾ ਕੋਰਸ ਹੁੰਦਾ ਆ ਪਰ ਐਲੋਪੈਥਿਕ ਚ ਜਾਣ ਦੀ ਲੋੜ ਨਹੀਂ ਪੈਂਦੀ ਰਿਪੋਰਟਾਂ ਦੇ ਮੁਤਾਬਕ ਕਿਹਨੇ ਕਿਹਨੇ ਸ਼ੂਗਰ ਵਾਲੇ ਜੜੀਆਂ ਨੇ ਮਤਲਬ ਲੈਵਲ ਚ ਘਟਾਉਂਦੀਆਂ ਆ 10 ਤੋਂ 11 ਜਿਹੜਾ ਲੈਵਲ ਹੈ ਉਹ ਠੀਕ ਕੀਤਾ ਜਾਂਦਾ ਹਾਂਜੀ ਹਾਂਜੀ ਕਿੰਨਾ ਚਿਰ ਜੜੀ ਆ ਮੈਡੀਸਿਨ ਜਿਹੜੀ ਉਹਨਾਂ ਦੇ ਚੱਲੀ ਆ 3 ਕਿ ਮਹੀਨੇ ਦਾ ਕੋਰਸ ਹੈ ਇਹਦਾ ਪ੍ਰੋਪਰ ਉਹਦਾ ਫਰਕ ਦੋ ਹਫ਼ਤਿਆਂ ਤੇ ਤਿੰਨ ਹਫ਼ਤਿਆਂ ਦੇ ਵਿੱਚ ਮਹਿਸੂਸ ਹੋ ਜਾਂਦਾ ਹੈ ਜੀ ਬਈ ਸਰ ਫਿਰ ਕੋ ਘਰੇ ਜਾ ਕੇ ਜਾਂ ਕੋ ਐਰੋਜ਼ ਗੋਲੀਆਂ ਬਣੀਆਂ ਨਹੀਂ ਇੱਕ ਕੈਪਸੂਲ ਫਿਲ ਕਰਦੇ ਆਪਾਂ ਉਹਦੇ ਦਾ ਨਾਲ ਨਾਲ ਇੱਕ ਪਾਊਡਰ ਤਿਆਰ ਕਰਦੇ ਆਂ ਉਹਦੇ ਦਾ ਹਾਂਜੀ ਹਾਂਜੀ ਪਰੇਜ ਨੂੰ ਆਪਣ ਨੂੰ ਪਰੇਜ ਵੀ ਥੋੜਾ ਪਤਾ ਜਿਹੜਾ ਲਾਜ਼ਮ ਕਰਨਾ ਹੈ ਪਰੇਜ ਜ਼ਰੂਰੀ ਹੈ ਪਰੇਜ ਤੋਂ ਬਿਨਾ ਠੀਕ ਨਹੀਂ ਹੋ ਸਕਦੀ ਸ਼ੂਗਰ ਕੰਟਰੋਲ ਕੀਤੀ ਜਾ ਸਕਦੀ ਹੈ ਬਿਲਕੁਲ ਠੀਕ ਤੇ ਨਹੀਂ ਹੁੰਦੀ ਕੰਟਰੋਲ ਕਰ ਸਕਦੇ ਆਪਾਂ ਇਹਨੂੰ ਡਾਕਟਰ ਜੀ ਜਿਵੇਂ ਮਤਲਬ ਹੜ ਪ੍ਰਭਾਵਿਤ ਇਲਾਕੇ ਲੋਕ ਜਾਂਦੇ ਸਕਿਨ ਦੀ ਚਮੜੀ ਦੀ ਕਾਫੀ ਕੇਸ ਆਏ ਆਪਣੇ ਕੋ ਦੇਖਣ ਨੂੰ ਮਤਲਬ ਇਹ ਫਿਰ ਕਿਵੇਂ ਤੁਸੀਂ ਜਿਹੜੇ ਆਯੁਰਵੈਦਿਕ ਦੇ ਵਿੱਚ ਜਿਹੜੇ ਸਾ ਕੀਤੇ ਸੀ ਉਹਦੇ ਵਿੱਚ ਸਕਿਨ ਤੇ ਪ੍ਰੋਬਲਮ ਤੇ ਵਿੱਚ ਬਾਪ ਜੀ ਸ਼ੁੱਧ ਗੰਧਕ ਇਹੋ ਜਿਹੀਆਂ ਚੀਜ਼ਾਂ ਨੇ ਆਪਣੀਆਂ ਤਿਆਰ ਕਰਦੇ ਆਂ ਸੀ ਉਹ ਉਹਦੇ ਨਾਲ ਠੀਕ ਹੋਈ ਜਾਂਦੀਆਂ ਇਹ ਚੀਜ਼ਾਂ ਬਹੁਤ ਬੜੇ ਰਿਜ਼ਲਟ ਮਿਲਦੇ ਇਹ ਚੀਜ਼ਾਂ ਨੇ ਡਾਕਟਰ ਸਾਹਿਬ ਜਿਵੇਂ ਲੋਕਾਂ ਦੇ ਮਾਈਂਡ ਤੇ ਇੰਨੀ ਭੱਜ ਦੌੜ ਦੀ ਲਾਈਫ ਹੈ ਸਟਰਗਲ ਆ ਉਹ ਤੇ ਮਾਈਂਡ ਨੂੰ ਲੈ ਕੇ ਜਿੱਦਾਂ ਲੋਕ ਸੌਣ ਨੂੰ ਨੀਂਦ ਘੱਟ ਲੋਕਾਂ ਨੂੰ ਆਉਂਦੀ ਆਯੁਰਵੇਦ ਵਿੱਚ ਕਿਹੜੇ ਮਤਲਬ ਇਹ ਜਿਹੜੇ ਕਾੜੇ ਨੇ ਜਾਂ ਕਿਹੜੀਆਂ ਜਿਹੜੀਆਂ ਜੜੀਆਂ ਬੂਟੀਆਂ ਦੀ ਦਵਾਈਆਂ ਜਿਹੜੀਆਂ ਤਿਆਰ ਕੀਤੀ ਗਈ ਹੈ ਵੀ ਉਹ ਮਤਲਬ ਕੁਝ ਜਿਹੜੀਆਂ ਬੁਆਰੀਆਂ ਨੇ ਇਤੋਂ ਹੀ ਜੜੀਆਂ ਜਨਮ ਜ਼ਿਆਦਾ ਜੜੀਆਂ ਲੈਣੀਆਂ ਕਿਉਂਕਿ ਲੋਕ ਸੌਣ ਨਹੀਂ ਦੇ ਨੀਂਦ ਨੂੰ ਪ੍ਰੋਪਰ ਲੈਣ ਵਾਸਤੇ ਜਿੱਦਾਂ ਮਹਾਭਰਿੰਗ ਰਾਜ ਤੇਲ ਆ ਉਹ ਸਿਰ ਦੇ ਵਿੱਚ ਮਾਲਿਸ਼ ਕਰਨ ਨਾਲ ਪੈਰਾਂ ਦੀਆਂ ਤਲੀਆਂ ਦੇ ਮਾਲਿਸ਼ ਕਰਨ ਨਾਲ ਨੀਂਦ ਆ ਜਾਂਦੀ ਉਹ ਤਕਰੀਬਨ ਕਈਆਂ ਦੇ ਸਿਰ ਜਿਹੜੇ ਅੱਧੇ ਕੇ ਸਾਈਡ ਤੋਂ ਜਾਂ ਕਿਤੇ ਨਾ ਕਿਤੇ ਮੱਲਗੋ ਇਦਾਂ ਸਹਲਾਂ ਨੂੰ ਕਹਿ ਕੇ ਕਰ ਲੈਨੇ ਜਾਂ ਉਹਨਾਂ ਦੀ ਨੀਂਦ ਘਟ ਲਈ ਹੁੰਦੀ ਹੈ ਇਦਾਂ ਦੇ ਕੇਸ 70 80% ਜਿਹੜੇ ਨੇ ਆਮ ਜਿਹੜੇ ਪਬਲਿਕ ਦੇ ਵਿੱਚ ਜਿਹੜੇ ਦੇਖਣ ਨੂੰ ਮਿਲ ਲੈਣ ਲੋਕਾਂ ਦੇ ਵਿੱਚ ਸੋ ਇਹ ਵੀ ਕੇਸ ਕਾਫੀ ਨੇ ਫਿਰ ਦੇ ਆਪਾਂ ਗੈਸ ਜਾਂ ਕਹਿ ਲੈਂਦੇ ਆ ਜਾਂ ਹੋਰ ਕਹਿ ਲੈਂਦੇ ਇਹ ਵੀ ਸਾਰਾ ਨੀਂਦ ਨੂੰ ਲੈ ਕੇ ਸਾਰਾ ਬੋ ਗੈਸ ਤਜਾਬ ਤਾਂ ਲਿਵਰ ਦਾ ਰੋਗਾ ਉਹਦਾ ਲਿਵਰ ਜਦੋਂ ਵੀਕ ਹੁੰਦਾ ਆ ਤੇ ਉਹ ਮਤਲਬ ਕਿ ਫਿਲਟਰੇਸ਼ਨ ਨਹੀਂ ਹੁੰਦੀ ਪਾਚਨ ਕਿਰਿਆ ਘਟ ਜਾਂਦੀ ਹੈ ਉਹ ਐਸਿਡਿਟੀ ਬਣ ਜਾਂਦੀ ਹੈ ਉਹ ਦੇ ਕਰਕੇ ਨਹੀਂ ਡਾਕਟਰ ਸਾਹਿਬ ਜਿਵੇਂ ਇੱਕ ਤੋਂ ਦਾਣਾ ਵੀ ਨਕੋਲ ਜਿਵੇਂ ਮਲ ਸ਼ਰਾਬ ਦੇ ਸੇਵਨ ਕਰਨਾ ਜਾਂ ਗਲਤ ਮਲਤ ਖਾਣ ਪਾਣ ਕਰਨਾ ਉਹਨਾਂ ਦਾ ਇੱਕ ਬਦਾਉਟ ਜਿਵੇਂ ਬਿਲਕੁਲ ਕਟਰ ਹੁੰਦੇ ਨੇ ਉਹਨਾਂ ਨੂੰ ਵੀ ਇਸ ਚੀਜ਼ ਦੇ ਕੇਸ ਜਿਹੜੇ ਜ਼ਿਆਦਾ ਹੁੰਦੇ ਜ਼ਰੂਰੀ ਨਹੀਂ ਕਿ ਸ਼ਰਾਬ ਨਾਲ ਹੀ ਲਿਵਰ ਖਰਾਬ ਹੋਵੇ ਡਾਈਟ ਨਾਲ ਹੀ ਖਰਾਬ ਹੁੰਦਾ ਅੱਜ ਕੱਲ ਫਾਸਟ ਫੂਡ ਜ਼ਿਆਦਾ ਹੈ ਮੈਦਾ ਮੋਦਾ ਜਿਹੜਾ ਜਿੰਨੀਆਂ ਚੀਜ਼ਾਂ ਸਾਰੀਆਂ ਉਹ ਇਹਨੂੰ ਖਰਾਬ ਕਰਨ ਦੇ ਹੱਥ ਹੈ ਉਹਨਾਂ ਦਾ ਸਾਰੀਆਂ ਦਾ ਕਿਵੇਂ ਫਿਰ ਡਾਕਟਰ ਸਾਹਿਬ ਜਿਹੜੇ ਇਹਦਾਂ ਦੇ ਪੇਸ਼ੈਂਟ ਆਉਂਨੇ ਕਿਵੇਂ ਰਿਕਵਰੀ ਫਿਰ ਲਿਵਰ ਵਾਸਤੇ ਤਾਂ ਅਸਰਕ ਵਗੈਰਾ ਕੱਢੇ ਹੁੰਦੇ ਯਾਰਕ ਕੱਢਦੇ ਆ ਉਹ ਉਹ ਜਿਆਦਾ ਅਫੈਕਟਿਵ ਨੇ ਇਸ ਚੀਜ਼ ਵਾਸਤੇ ਉਹ ਹੀ ਜਿਆਦਾ ਦੇਈਦੇ ਜਾਂ ਦੋ ਤਿੰਨ ਟੈਬਲੇਟ ਨੇ ਉਹ ਦੇਈਦੀਆਂ ਨੇ ਮਤਲਬ ਫੈਟੀ ਲਿਵਰ ਜਾਂ ਸੋਜਣ ਜਾਂ ਹੋਰ ਕਿਹੜੇ ਕਿਦਾਂ ਦੇ ਕੇਸ ਨੇ ਇਹਦੇ ਵਿੱਚ ਲਿਵਰ ਚਾਹੀਦਾ ਫੈਟੀ ਲਿਵਰ 3rd ਸਟੇਜ ਤੱਕ ਕਵਰ ਕੀਤੀ ਅਸੀਂ ਤੇ ਉਹ ਠੀਕ ਹੋ ਜਾਂਦਾ ਹੈ ਫੈਟੀ ਲਿਵਰ ਵੀ ਠੀਕ ਹੋ ਜਾਂਦਾ ਬਾਕੀ ਪੇਸ਼ੈਂਟ ਜੇ ਪੂਰਾ ਐਗਰੀਗਰੇ ਸਾਡੇ ਨਾਲ ਪਰੇਜ਼ ਪੂਰਾ ਕਰੇ ਤੇ ਫਿਰ ਥੋੜਾ ਫਰਕ ਜਲਦੀ ਪੈ ਜਾਂਦਾ ਕਿੰਨੇ ਦਿਨ ਕਿੰਨੇ ਚਿਰ ਮੈਦ ਚਲਦੀ ਖਰੀ ਇਦੋਂ ਪੋਸਟੇਜ ਦੇ ਹਿਸਾਬ ਨਾਲ ਹੀ ਆ ਫਰਸਟ ਸੈਕੰਡ ਸਟੇਜ ਦਾ ਜਿਹੜਾ ਆ ਉਹ ਤੇ ਮਹੀਨੇ ਚ ਠੀਕ ਹੋ ਜਾਂਦਾ ਦੂਜੀ ਫਿਰ ਜਦੋਂ ਪੇਟ ਚ ਪਾਣੀ ਭਰਨਾ ਸ਼ੁਰੂ ਹੋ ਜਾਂਦਾ ਜਾਂ ਸਰੋਸਿਸ ਤੱਕ ਕੇਸ ਆ ਜਾਂਦਾ ਉਹਨੂੰ ਫਿਰ 3 4 5 ਮਹੀਨੇ ਲੱਗ ਸਕਦੇ ਆ ਵੱਧ ਕੇ ਜਿਆਦਾ ਸਾਡੇ ਕੋਲ ਤਾਂ ਕਿਡਨੀ ਵਾਲੀ ਆਉਂਦੇ ਆ ਕਿਡਨੀ ਫੇਲਿਅਰ ਲਿਵਰ ਫੇਲਿਅਰ ਦੇ ਡੇਰਾ ਪਾਬਾ ਨਾਨਕ ਏਰੀਏ ਤੋਂ ਆ ਰਹੇ ਆ ਜਿੱਦਾਂ ਸਕਿਨ ਡਿਸੀਜ਼ ਦੇ ਆ ਰਹੇ ਆ ਜਾਂ ਮਲੇਰੀਆ ਟਾਈਫਾਇਟ ਦੇ ਆ ਰਹੇ ਆ ਆਹ ਦਿਨਾਂ ਦੇ ਵਿੱਚ ਤੇ ਬਾਕੀ ਆਯੁਰਵੇਦ ਠੀਕ ਕਰੀ ਜਾਂਦਾ ਸਾਰਿਆਂ ਨੂੰ ਹਾਂਜੀ ਹਾਂਜੀ ਸ੍ਰੀ ਗੁਰੂ ਜੀ ਅਲਤੁ ਨੀਂਦ ਲਈ ਜਿਹੜੀ ਪਹਿਲਾਂ ਕਿਹੜੀ ਚਾਲਦੀ ਮੈਡੀਕਲ ਚਲਦੀ ਸੀ ਜਾਂ ਕਿਹੜੀ ਚਲਦੀ ਸੀ ਸਾਡੀ ਪਹਿਲੇ ਮੈਡੀਕਲ ਚਲਦੀ ਸੀ ਅਸੀਂ ਹੁਣ ਦਵਾਈ ਇੱਥੋਂ ਲੈਂਦੇ ਪਏ ਆ ਤੇ ਸਾਡੀ ਦਵਾਈ ਨਾਲ ਕਾਫੀ ਫਰਕ ਪਿਆ ਹੈ ਇਤਨੇ ਕਿੰਨਾ ਚਿਰ ਡੁੱਬ ਦਵਾਈ ਚੱਲੀ ਸੀ ਸਾਡੀ ਦਵਾਈ ਘੱਟ ਗੜੀ ਚੱਲੀ ਹੈ 15 ਦਿਨ ਚੱਲੀ ਹੈ ਤੇ ਕਿਸ ਜਿਹੜੀ ਬੀਪੈਸਨ ਚੱਲੀ ਸੀ ਕਿਹੜੀ ਸਸ ਚੀਜ਼ ਆਪਣੇ ਥੋੜੀ ਹਾਰਦੀ ਸੀ ਥੋੜੇ ਦੂਸਰੇ ਕਿਆ ਨਾਮ ਆ ਉਸ ਦਾ ਆਪਣੇ ਅਟੈਕ ਵੀ ਹੋਇਆ ਸੀ ਉਹਦੀ ਵੀ ਦਵਾਈ ਚੱਲਦੀ ਪਈ ਇੱਥੋਂ ਤੇ ਹਾਰਦੀ ਵੀ ਚੱਲਦੀ ਪਈ ਐ ਥੋੜੀ ਧੜਕਣ ਦੀ ਵੀ ਚੱਲਦੀ ਪਈ ਐ ਜਣੀ ਤੁਹਾਨੂੰ ਕਿਹਨਾ ਪੇਸ਼ੈਂਟ ਹੀ ਕੋਈ ਹਾਂਜੀ ਪੇਸ਼ੈਂਟ ਤੁਹਾਡਾ ਕਿਹਦਾ ਤੁਸੀਂ ਤੁਹਾਡੀ ਨਹੀਂ ਨਹੀਂ ਪੇਸ਼ੈਂਟ ਛੱਡਾ ਹਾਂਜੀ ਸਾਡੀ ਮਾਤਾ ਜੀ ਐ ਤੇ ਉਹਨਾਂ ਬਾਰੇ ਦਵਾਈ ਲੈ ਰਹੇ ਹਾਂ ਬਾਕੀ ਕਾਫੀ ਫਰਕ ਪੈ ਰਿਹਾ ਤੇ ਕਲੀਨਿਕ ਦੇ ਵਿੱਚ ਹੋਰ ਪੇਸ਼ੈਂਟ ਆਏ ਨੇ ਜਰੂਰ ਗੱਲਬਾਤ ਕਰ ਲੈਣੇ ਸਸੀ ਗਾ ਜੀ ਕੀ ਕੋਈ ਨਾਮ ਆਪਣਾ ਦਰਜੀਤ ਸਿੰਘ ਬਾਜੀ ਕਿੱਥੋਂ ਬਾਈ ਆਏ ਅਸੀਂ ਬਟਾਲੇ ਤੋਂ ਆਏ ਬਾਜੀ ਕੀ ਚੀਜ਼ ਜਿਹੜੀ ਡਾਕਟਰ ਸਾਹਿਬ ਦੇ ਸਾਡੀ ਕਿਡਨੀ ਦੀ ਚੱਲਦੀ ਪਈ ਐ ਜੀ ਹਾਂਜੀ ਕਨੇਜ ਜੈ ਡਾਕਟਰ ਜੀ ਉਹਨਾਂ ਦੀ 50 ਸਾਲ ਜੀ ਪਹਿਲਾਂ ਕਿੱਥੇ ਚਲਦੀ ਸੀ ਉਹਨਾਂ ਦੀ ਡਾਕਟਰ ਬਰੇਂਦਰ ਅਮਰੀ ਸਰ ਤੋਂ ਚਲਦੀ ਸੀ ਹਾਂਜੀ ਬੰਦ ਕਰਤੀ ਉਹ ਸਰ ਉਹ ਜਿਹੜਾ ਕ੍ਰੀਟਰੀਨ ਜਿਆਦਾ ਵੱਧਾ ਪਿਆ ਸੀ ਪਰ ਜਿਹੜੀ ਮੈਡੀਸਨ ਆ ਗਈ ਸੀ ਉਹ ਮਤਲਬ ਕਿ ਉਹਦੇ ਨਾਲ ਉਹਦੇ ਨਾਲ ਸਾਡੇ ਜਿਹੜੇ ਕਮਜ਼ੋਰੀ ਜਿਆਦਾ ਆ ਗਈ ਉਹਨਾਂ ਨੂੰ ਡਾਕਟਰ ਸਾਹਿਬ ਤੋਂ ਜਿਹੜੀ ਆਯੁਰਵੈਦ ਦਵਾਈ ਖਾਣੀ ਆ ਫਿਰ ਇਹਨੇ ਕਿਵੇਂ ਦਾ ਰਿਸਪੌਂਸ ਲੈਂਦਾ ਇਹਦਾ ਨਾ ਸਰ ਇਹ ਹੈਗਾ ਕਿ ਜਿਹੜਾ ਕ੍ਰੀਟਰੀਨ ਹੈਗਾ ਉਹ ਸਟੇਬਲ ਹੋ ਗਿਆ ਵਾ ਵੀ ਮਤਲਬ ਘਟਦਾ ਪਿਆ ਵਾ ਮਤਲਬ ਕਿ ਇਹ ਕੀ ਵੱਧਾ ਨਹੀਂ ਪਿਆ ਹੈਗਾ ਕਿੰਵੀਂ ਵਾਰੀ ਜੜੀ ਆ ਇੱਥੋਂ ਲੱਗੇ ਤੂ ਮੈਂ ਸਰ ਚੌਥੀ ਵਾਰੀ ਆ ਜੀ ਕਿਵੇਂ ਡਾਕਟਰ ਸਾਹਿਬ ਨੇ ਡਾਇਗਨੋਸਟਿਕ ਕਰਕੇ ਕਿੰਪਲ ਡਾਕਟਰ ਸਾਹਿਬ ਹੁਣਾਂ ਦਾ ਸਾਨੂੰ ਕੇਸ ਹੀ ਨਾ ਮਤਲਬ ਸੁਜੈਸਟ ਕੀਤਾ ਇਹ ਉੱਥੇ ਹੈਗੇ ਆ ਮਸਤਰਾਪੁਰ ਡਾਕਟਰ ਕਹੇ ਰਾ ਜੀ ਪਹਿਲਾਂ ਵੀ ਜਾਨੀ ਕਿ ਕੋਈ ਨਾ ਕੋਈ ਕੇਸ ਪਾਏ ਦੇਖ ਕੇ ਆਏ ਜੀ ਉੱਥੇ ਹਾਂਜੀ ਹਾਂਜੀ ਸਾਡਾ ਇੱਕ ਮੇਰਾ ਇੱਕ ਮਿੱਤਰ ਹੈਗਾ ਸੀ ਉਹਨੇ ਮੈਨੂੰ ਉਹ ਆਏ ਸੀ ਪਹਿਲਾਂ ਤਾਂ ਉਹਨਾਂ ਨੇ ਸਾਨੂੰ ਦੱਸਿਆ ਸੀ ਹੁਣ ਦਾ ਜਿਹੜਾ ਪੇਸ਼ੈਂਟ ਹੈ ਬਿਲਕੁਲ ਠੀਕ ਹੋ ਗਿਆ ਹਾਂਜੀ ਹਾਂਜੀ ਸਰ ਕੀ ਭਾਈ ਨਾਮ ਉਹ ਮੇਰਾ ਅਲੀ ਸਮਰ ਸਿੰਘ ਜੀ ਕਿਹੜਾ ਪਿੰਡ ਭਾਈ ਪਿੰਡ ਮੜਾ ਪ੍ਰਗਰਦਾਸਪੁਰ ਜਲਾ ਜੀ ਅ ਇਹ ਕੈਂਸਰ ਦੇ ਉਹ ਵਈ ਬਾਪੂ ਜੀ ਹਾਂਜੀ ਪਹਿਲਾਂ ਦੇਖੋ ਜਲਦੀ ਨਹੀਂ ਪਹਿਲੇ ਇੱਥੇ ਖਾਦੇ ਜੀ ਪਹਿਲੇ ਇੱਥੇ ਹਾਂਜੀ ਉਹ ਤੁਹਾਡੇ ਜਲਦੀ ਜਾਂ ਉਹ ਕੋਈ ਨਹੀਂ ਬਾਪੂ ਜੀ ਜੀ ਹਾਂਜੀ ਕਿੰਨੀ ਵਾਰੀ ਲਵਾਣਾ ਇਹਦੀ ਇਹ ਤੀ ਤੀਸਰੀ ਵਾਰੀ ਆਇਆ ਜੀ ਹਾਂਜੀ ਕਿਵੇਂ ਦਾ ਰਿਸਪੌਂਸ ਆ ਰਿਹਾ ਹੈ ਉਹ ਵਧੀਆ ਵਧੀਆ ਜੀ ਹੁਣ ਤਾਂ ਠੀਕ ਆ ਗਿਆ ਲੋਕਾ ਬਹੁਤ ਫਰਕ ਆ ਗਿਆ ਇਹਨੇ ਕਿਨੇ ਚੱਦੀ ਖੜਦੇ ਜੀ ਅਮੀਨੇ ਖੜਦੇ ਜੀ 2 ਹਫ਼ਤੇ ਚੜਦੇ ਆ ਕਿਵੇਂ 150 ਤੋਂ ਪਤਾ ਲੱਗਿਆ ਡਾਕਟਰ ਸਾਹਿਬ ਵਧੀਆ ਜੀ ਡਾਕਟਰ ਸਾਹਿਬ ਨੂੰ ਕਿਵੇਂ ਪਤਾ ਲੱਗਿਆ ਇਥੇ ਆਏ ਦੇਖਿਆ ਜੂਟ ਤੋਂ ਦੇਖਿਆ ਹੀ ਉਥੇ ਨਾਲ ਕੋ ਬੰਦਿਆਂ ਆਪਣੇ ਲੱਗੇ ਲੱਗੇ ਵੀ ਹੈਗੇ ਉਹਨਾਂ ਨੂੰ ਵੀ ਦੱਸਿਆ ਹੈ ਉਹਨੇ ਦਵਾਈ ਖਾਧੀ ਉਹ ਤੂੰ ਹਾਂਜੀ ਹਾਂਜੀ ਉਹਨਾਂ ਨੂੰ ਵੀ ਖਾਧੀ ਉਹ ਵੀ ਠੀਕ ਠਾਕ ਨੇ ਤੇ ਉਹਨਾਂ ਦੇ ਸਿੱਧਾ ਸਪਾਈ ਹੁੰਦੇ ਨੇ ਤੇ ਇੱਥੇ ਪਹੁੰਚੇ ਕਿਹ ਚੀਜ਼ ਦੀ ਦਵਾਈ ਇਹਨੇ ਕੈਂਸਰ ਦੀ ਉਹਨੂੰ ਪੇਸ਼ੇ ਬਿਲਕੁਲ ਹਾਂਜੀ ਹਾਂਜੀ ਹੁਣ ਸਭ ਠੀਕ ਹੈ ਜੀ ਹਾਂਜੀ ਜਦੋਂ ਟੈਸਟ ਕਰਾਇਆ ਉਸ ਤੋਂ ਸਿੱਧੀ ਇੱਥੋਂ ਦਵਾਈ ਚਾਲੂ ਕੀਤੀ ਜਾਂ ਪਹਿਲਾਂ ਕੋਈ ਹੋਰ ਚਲਦੀ ਨਹੀਂ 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 ਪਹਿਲਾਂ ਇੱਥੇ ਹੀ ਕਰਾਈ ਹਾਂਜੀ ਟੈਸਟ ਕਰਵਾ ਕੇ ਇੱਥੇ ਹੀ ਇੱਥੇ ਲਈ ਦਵਾਈ ਹਾਂਜੀ ਤੂੰ ਕਰਾਇਆ ਟੈਸਟ ਟੈਸਟ ਗੁਰਦਾਸਪੁਰ ਹੋਇਆ ਜੀ ਹਾਂਜੀ